ਸਿਰਫ ਇਹ ਕਿਹਾ ਸੀ, ਤੁਸੀਂ ਜਨਸੰਘ ਦਾ ਸਾਥ ਨਾ ਦਿਓ, ਮੋਰਚਾ ਨਾ ਲਾਓ, ਤੁਸੀਂ ਕੱਲ੍ਹ ਨੂੰ ਹੀ ਦਿੱਲੀ ਆਓ, ਤੁਸੀਂ ਦੱਸੋ ਵੀ ਕਿਹੜੀਆਂ-ਕਿਹੜੀਆਂ ਮੰਗਾਂ ਤੁਹਾਡੀਆਂ ਪੈਂਡਿੰਗ ਨੇ ਪੰਜਾਬ ਲਈ ਤੇ ਸਿੱਖਾਂ ਦੀਆਂ, ਅਸੀਂ ਕੱਲ੍ਹ ਨੂੰ ਹੀ ਹੱਲ ਕਰਾਂਗੇ। ਦੂਜੀ ਪ੍ਰਪੋਜ਼ਲ, ਕੰਕਰੀਟ ਪ੍ਰਪੋਜ਼ਲ ਇਹ ਸੀ ਵੀ ਮੇਰੇ ਨਾਲ ਪੋਲੀਟੀਕਲ ਜਿਹੜਾ ਉਹ ਗੱਲ ਮੁਕਾਓ, ਪੰਜਾਬ 'ਚ ਤੁਸੀਂ ਰਾਜ ਕਰੋ ਹਮੇਸ਼ਾ ਲਈ, ਮੈਂ ਤੁਹਾਡੀ ਸਪੋਰਟ ਕਰੂੰਗੀ, ਜਿੰਨੇ ਤੁਹਾਡੇ ਐਮਪੀ ਆਉਣਗੇ ਉਹ ਦਿੱਲੀ 'ਚ ਮੇਰੀ ਸਪੋਰਟ ਕਰਨ। ਇੱਕ ਇਹ ਪ੍ਰਪੋਜ਼ਲ ਸੀ ਅਕਾਲੀ ਦਲ ਕੋਲੇ, ਇਹਨੂੰ ਮੰਨ ਕੇ ਇੱਧਰ ਨੂੰ ਤੁਰਿਆ ਜਾ ਸਕਦਾ ਸੀ। ਦੂਜਾ ਮੋਰਚਾ ਸੀ ਤੇ ਅਕਾਲੀ ਦਲ ਨੇ ਮੋਰਚੇ ਦਾ ਜਿਹੜਾ ਰਾਹ ਚੁਣਿਆ। ਇਹ ਡਿਬੇਟ ਹੁੰਦੀ ਰਹਿਣੀ ਆ ਲੰਬਾ ਸਮਾਂ। ਇੱਕ ਗੱਲ ਜਿਹੜੀ ਕਦੇ ਨਹੀਂ ਵਿਚਾਰੀ ਗਈ ਬਹੁਤਾ ਐਮਰਜੈਂਸੀ ਦੇ ਸੰਦਰਭ ਦੇ ਵਿੱਚ, ਉੱਨੀ ਸੌ ਪਚੱਤਰ ਤੋਂ ਸਤੱਤਰ ਤੱਕ ਦੋ ਢਾਈ ਸਾਲ ਉੱਨੀ ਮਹੀਨੇ ਇੱਕੀ ਮਹੀਨੇ ਜਿੰਨੀ ਐਮਰਜੈਂਸੀ ਲੱਗੀ, ਬੜਾ ਇਸ 'ਤੇ ਚਰਚਾ ਹੋਇਆ ਵੀ ਦੇਖੋ ਜੀ ਡੈਮੋਕ੍ਰੇਟ ਰਾਈਟਸ ਤਬਾਹ ਹੋ ਗਏ, ਸਿਵਲ ਲਿਬਰਟੀਜ਼ ਤਬਾਹ ਹੋ ਗਈਆਂ, ਸਾਰਾ ਕੁਝ ਹੋਇਆ ਵੀ। ਪਰ ਇੱਕ ਗੱਲ ਹੈ ਵੀ ਤਿੰਨ ਸਾਲਾਂ ਦੇ ਬਾਅਦ ਇਸ ਮੁਲਕ ਦੀ ਜਨਤਾ ਨੇ ਇੰਦਰਾ ਗਾਂਧੀ ਤੇ ਉਹਦੀਆਂ ਸਰਕਾਰਾਂ ਨੂੰ ਫਿਰ ਕਿਵੇਂ ਜਿਤਾਤਾ? ਕਿਉਂ? ਜਿੰਨੀਆਂ ਸਰਕਾਰਾਂ ਉਹਨੇ ਸਟੇਟਾਂ ਦੀਆਂ ਭੰਗ ਕੀਤੀਆਂ, ਇਨਕਲੂਡਿੰਗ ਪੰਜਾਬ, ਮੁੜ ਕੇ ਕਾਂਗਰਸ ਦੀ ਸਰਕਾਰ ਕਿਵੇਂ ਬਣ ਗਈ? ਇਹਦੇ ਲਈ ਨਾ ਮੈਂ ਤੁਹਾਨੂੰ ਇੱਕ ਨਿੱਕਾ ਜਿਹਾ ਟੋਟਕਾ ਸੁਣਾਉਣਾ। ਮੈਂ ਉਦੋਂ ਬੀਏ ਦੇ ਫਾਈਨਲ ਈਅਰ ਸੀ ਅੱਸੀ 'ਚ, ਜਦੋਂ ਦੁਬਾਰਾ ਇੰਦਰਾ ਆਈ, ਤੇ ਮੈਂ ਉਦੋਂ ਡੈਕਲਾਮੇਸ਼ਨ ਕੰਟੈਸਟ ਹੁੰਦੇ ਸੀ ਕਾਲਜਾਂ 'ਚ, ਉੱਥੇ ਬਹੁਤ ਜਾਂਦਾ ਹੁੰਦਾ ਸੀ।